ਰਾਧਾ ਸਵਾਮੀ ਜੀ ਸਾਰਿਆਂ ਨੂੰ। ਤੁਸੀਂ ਸਾਰਿਆਂ ਨੇ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਹੋਏਗੀ ਕਿ ਮੈਂ ਇਸ ਪਰਿਵਾਰ ਦੇ ਘਰ ਗਿਆ ਸੀਗਾ। ਦਾਦ ਪਿੰਡ ਪੱਖੋਵਾਲ ਰੋਡ ਤੇ ਇਹਨਾਂ ਦਾ ਘਰ ਸੀ, ਜਿਨ੍ਹਾਂ ਦਾ ਜਵਾਨ ਮੁੰਡਾ ਤਕਰੀਬਨ ਸਿਰਫ 23 ਸਾਲ ਦਾ, ਜਿਹੜਾ ਪਿਛਲੇ 1 ਸਾਲ ਤੋਂ ਲੱਤ ਦੀ ਦਿੱਕਤ ਕਰਕੇ ਬੈੱਡ ਤੇ ਸੀਗਾ ਤੇ ਘਰ ਦੇ ਵਿੱਚ ਜਿਹੜੀ ਮਾਂ ਸੀ ਉਹ ਘਰਾਂ ਦਾ ਕੰਮ ਕਰਕੇ ਆਪਣਾ ਘਰ ਚਲਾ ਰਹੀ ਸੀ। ਉਸੇ ਕਮਰੇ ਦੇ ਵਿੱਚ ਰਸੋਈ ਸੀ, ਉਸੇ ਕਮਰੇ ਦੇ ਵਿੱਚ ਘਰ ਸੀ, ਬੈੱਡ ਸੀ, ਸਾਰਾ ਕੁਝ ਉਸੇ ਇੱਕ ਕਮਰੇ ਦੇ ਵਿੱਚ ਸੀਗਾ। ਤੇ ਕੁਦਰਤੀ ਉਹ ਧੰਨਵਾਦ ਅਕਾਲ ਪੁਰਖ ਦਾ, ਬਾਬੇ ਨਾਨਕ ਦਾ, ਅਸੀਂ ਜਦੋਂ ਇਹਨਾਂ ਦੇ ਘਰ ਗਏ ਤੇ ਇਹਨਾਂ ਦੇ ਘਰ 'ਚ ਜਦੋਂ ਇਹਨਾਂ ਦਾ ਜਿਹੜੀ ਉਹ ਮਹਿਲ ਦੇਖਿਆ ਤਾਂ ਉਹ ਉੱਥੇ ਜਿਹੜੀ ਰਾਧਾ ਸਵਾਮੀ ਸਤਸੰਗ ਘਰ ਬਾਬਾ ਜੀ ਦੀ ਫੋਟੋ ਲੱਗੀ ਹੋਈ ਸੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਇੰਨੇ ਦੁੱਖਾਂ ਚੋਂ ਤੇ ਬਾਬਾ ਜੀ ਨੂੰ ਤੁਸੀਂ ਕਹਿੰਦੇ ਨਹੀਂ ਕਿ ਮੇਰੇ ਦੁੱਖ ਕੱਟ ਦੇ? ਕਹਿੰਦੇ ਇਹ ਸਾਡੇ ਕਰਮਾਂ ਦਾ ਸਾਨੂੰ ਫਲ ਮਿਲਿਆ ਹੋਇਆ। ਤੁਸੀਂ ਦੇਖੋ ਉਹ ਵੀਡੀਓ ਐਸੀ ਚੱਲੀ, ਸਾਨੂੰ ਜਿੰਨੇ ਵੀ ਸਤਸੰਗੀ ਰਾਧਾ ਸਵਾਮੀ ਘਰ ਨਾਲ ਜੁੜੇ ਹੋਏ ਸਤਸੰਗੀ ਵੀਰ ਸੀ, ਉਹਨਾਂ ਇੰਨਾ ਫੋਨ ਆਇਆ, ਇੰਨਾ ਫੋਨ ਆਇਆ। ਤੁਸੀਂ ਦੇਖੋ ਕਿ ਕਿਵੇਂ ਮਤਲਬ ਉਹ ਸਾਰੀ ਸੰਗਤ ਇਹਨਾਂ ਦੀ ਮਦਦ ਕਰਕੇ ਗਈ ਤੇ ਯਾਰ ਤਕਰੀਬਨ 80,000 ਦਾ ਖਰਚਾ ਸੀਗਾ ਤੇ ਸਾਰੀ ਸੇਵਾ ਇਕੱਠੀ ਹੋ ਗਈ। ਤੇ ਮਹਾਰਾਜ ਦਾ ਧੰਨਵਾਦ ਤੇ ਇਹਨਾਂ ਦਾ ਵੀ ਧੰਨਵਾਦ ਜਿਹੜਾ ਸਾਨੂੰ ਸੇਵਾ ਦਾ ਮੌਕਾ ਦਿੱਤਾ। ਪੂਰਾ ਪਰਿਵਾਰ ਇੱਥੇ ਧੰਨਵਾਦ ਕਰਨਾ ਹੈ। ਦੇਖੋ ਸੋਸ਼ਲ ਮੀਡੀਆ ਦੀ ਪਾਵਰ ਕਿ ਕਿਵੇਂ ਇੱਕ ਵੀਡੀਓ ਦੇ ਨਾਲ ਕਿਵੇਂ ਮਤਲਬ ਦੁਨੀਆ ਭਰ ਦੇ ਵਿੱਚ ਉਹ ਵੀਡੀਓ ਚੱਲ ਗਈ। ਤੇ ਮੈਂ ਇਹ ਵੀਡੀਓ ਪਾ ਕੇ ਨਾ ਇੱਕ ਬੜੀ ਖੂਬਸੂਰਤ ਜਿਹੀ ਗੱਲ ਕਹੀ ਸੀ। ਮੈਂ ਕਿਹਾ ਜੇ ਕਿਤੇ ਦੇਖੋ ਅਸੀਂ ਹਰ ਬੰਦਾ ਨਾ ਕਿਸੇ ਨਾ ਕਿਸੇ ਧਰਮ ਨਾਲ ਜੁੜੇ ਆ, ਕਿਸੇ ਨਾ ਕਿਸੇ ਗੁਰੂ ਨਾਲ ਜੁੜੇ ਆ, ਤੇ ਜੇ ਅਸੀਂ ਆਪਣੇ ਆਪਣੇ ਧਰਮਾਂ ਦੇ ਇਕੱਲੇ ਲੋਕ ਸਾਂਭ ਲਈਏ ਨਾ, ਮੈਂ ਕਹਿੰਦਾ ਵਾਰੇ ਨਿਆਰੇ ਹੋ ਜਾਣ। ਤੇ ਦੇਖੋ ਇਹ ਮਤਲਬ ਰਾਧਾ ਸਵਾਮੀ ਸਤਸੰਗ ਘਰ ਨਾਲ ਜੁੜੇ ਸੀ, ਸਤਸੰਗੀਆਂ ਨੇ ਆ ਕੇ ਇੰਨੀ ਮਦਦ ਕਰਤੀ ਇਹਨਾਂ ਦੀ ਕਿ ਨਹੀਂ ਸਾਡਾ ਇਹ ਮਤਲਬ ਸਤਸੰਗੀ ਵੀਰ ਹੈ, ਇਹਦੀ ਮਦਦ ਕਰਨੀ। ਇਹ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।